ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜੀ ਸੂਈ ਵੈੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। HF ਨਸਲ ਦੀ ਡੱਬੀ ਵੈੜ, ਚੰਗੇ ਦੁੱਧ ਵਾਲੀ, ਪ੍ਰਾਈਸ ਜਾਇਜ਼ ਹੀ ਹੋਊ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਤੇ ਐਡਰੈਸ? ਫੋਨ ਨੰਬਰ ਦੱਸ ਦੇ।
8548808781, 8548808781।
ਕਿੰਨਵਾਂ ਸੂਆ ਬਾਈ ਪਾਲਾ?
ਪਹਿਲਾ ਸੂਆ, ਮੂੰਹੋਂ ਛੇ ਦੰਦ ਆ ਹਜੇ।
ਛਿੱਗੀ?
ਹਾਂਜੀ, ਹਜੇ ਜਵਾਨ ਨਹੀਂ ਹੋਈ, ਚੁੱਕਦੀ ਆ, ਉਵੇਂ ਖੜੇ ਆ ਦੰਦ।
ਸੂਈ ਨੂੰ ਸਮਾਂ?
ਇਹ ਕੱਲ ਸ਼ਾਮ ਦੀ ਸੂਈ ਹੋਈ ਆ।
ਜੇਰ?
ਜੇਰ ਜੋ ਨਾਨਾ ਆਪਣੇ ਕੋਲ ਵੀਡੀਓ ਬਣੀ ਆ, ਜੇ ਕੋਈ ਭੈਣ ਭਰਾ ਵੇਖਣੀ ਚਾਹੁੰਦਾ ਆਪਾਂ ਉਹ ਦਿਖਾ ਦਿਆਂਗੇ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ ਜਿਸ ਹਿਸਾਬ ਨਾਲ ਦਾ ਕੱਦ ਕਾਠ ਤੇ ਜਾਤ ਬਰੀਡ ਆ, 20 ਕਿਲੋ ਤੋਂ ਟੁੱਟਣ ਵਾਲੀ ਗਾਂ ਨਹੀਂ ਗੀ। ਬਾਕੀ ਅਗਲੇ ਦੀ ਸੇਵਾ, ਜੇ ਅਗਲਾ ਸੇਵਾ 10 ਕਿਲੋ ਵਾਲੀ ਕਰੂਗਾ ਤਾਂ ਫਿਰ 10 ਕਿਲੋ ਲੈ ਲੂਗਾ। ਹੋ ਸਕਦਾ ਵੀ ਮੇਰੇ ਕਹਿਣ ਤੋਂ ਅਗਲਾ 22 ਕਿਲੋ ਵੀ ਲੈ ਲੇ, ਦੋ ਜੇ ਚੰਗੀ ਸੇਵਾ ਵਾਲਾ 2 ਕਿਲੋ ਵੱਧ ਵੀ ਲੈ ਲਵੇ।
ਇਹ ਵੀ ਗੱਲ। ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ, ਦੁੱਧ ਦਾ ਸੇਵਾ ਦਾ ਹੋ ਜਾਂਦਾ, ਜਿੰਨੀ ਕੋਈ ਕਰ ਲੂ। ਇਹ ਤਾਂ ਮਸ਼ੀਨਾਂ, ਜਿੰਨਾ ਪਾਲਾ ਓਨਾ ਕੱਢ ਲਾ।
ਹਾਂ, ਇਹ ਤਾਂ ਗੱਲ ਸਹੀ। ਦੋਸਤੋ, HF ਨਸਲ ਦੀ ਵੈੜ ਪੂਰੀ ਫੁੱਲ ਵੱਡੀ। ਹੁਣ ਅੱਗੇ ਤੁਹਾਡੀ ਦੁੱਧ ਸੇਵਾ ਦਾ, ਜਿਵੇਂ ਬਾਈ ਨੇ ਕਿਹਾ ਗੱਲ ਸਹੀ ਹੈ ਜੀ, ਐਡੀ ਵੈੜ 20 ਕਿਲੋ ਦੁੱਧ ਦਰਮਿਆਨੀ ਜੀ ਸੇਵਾ ਤੇ ਦਿੰਦੀ ਨਹੀਂ, ਫਿਰ ਦੇਣਾ ਵੀ ਕਿਹੜੀ ਨੇ ਆ। HF ਨਸਲ ਦੀ ਡੱਬੀ ਵੈੜ, ਸੋਹਣਾ ਬੋਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, 911 ਟਰੈਕਟਰ ਜਿੱਡੀ ਹੈ, ਕੋਈ ਨਿੱਕੀ ਮਾਰੀ ਹੰਬੀ ਜੀ ਨਹੀਂ। ਬਾਕੀ ਤੁਸੀਂ ਵੇਖਿਆ ਹੀ, ਉੱਤੋਂ ਦੀ ਹੋ ਕੇ ਮੁੜੀ ਆ। ਫਿਟਿੰਗ ਵਾਲਾ ਹਵਾਨਾ, ਕੰਪੈਕਟ ਆਰਡਰ ਦੀ ਠੋਸ ਨਿੱਗਰ ਹਵਾਨਾ, ਥਣਾਂ ਹੱਥ ਦੀ ਚਵਾਈ ਵਾਲੇ ਆ, ਕੋਈ ਫੂਟ ਨਹੀਂ, ਕੋਈ ਛਾਂਗ ਨਹੀਂ, ਥਣਾਂ ਦੀ ਸਾਫ ਸੁਥਰੀ ਆ, ਰੂੰ ਵਰਗਾ ਹਵਾਨਾ, ਨਾ ਕੋਈ ਸਾਈਡ ਆ ਨਾ ਕੋਈ ਭਾਲ ਆ।
ਸੀਲ ਸਾਹਿਬ ਤਾਂ ਮੈਂ ਆਈ ਬਾਈ ਜੀ, ਕੋਈ ਚੱਕਰ ਨਹੀਂ। ਚਵਾਈ ਲੱਗੀ ਵੇਖ ਕੇ, ਚਵਾਈ ਲੱਗੀ ਗਰਨੇਟ ਵਰਗੀ ਚਾਰਾ ਥਣ।
ਚਵਾਈ ਦੀ ਪੂਰੀ ਚੰਗੀ ਆ, ਮੋਟੀ ਧਾਰ ਆ, ਕੋਈ ਪੂਰ ਨਹੀਂ, ਕੋਈ ਛਿੱਟਾ ਨਹੀਂ।
ਚੋਣ ਪਸਮਾ ਦੀ, ਜੇਰ ਦੀ, ਤਾਜੀ ਸੂਈ ਦੀ ਫੁੱਲ ਗਾਰੰਟੀ ਆ। ਦੁੱਧ ਅਗਲਾ ਆਪਦੀ ਸੇਵਾ ਨਾਲ ਲਊਗਾ।
ਠੀਕ ਹੈ, ਉਤਲੀ ਚੀਜ਼ ਦੀ ਸਾਰੀ ਦੀ ਗਾਰੰਟੀ।
ਹਾਂਜੀ ਹਾਂ, ਜੇਰ ਦੀ ਆਪਾਂ ਵੀਡੀਓ ਦਿਖਾ ਦਾਂਗੇ, ਜਿਹਦੀ ਜਿਹੜੀ ਚੀਜ਼ ਇਹਦੀ ਪਈ ਜਾਂਦੀ ਦੀ ਪੈ ਗਈ, ਜੇਰ ਦੀ ਦੋਨੇ ਹੈਗੇ ਆਪਣੇ ਕੋਲੇ। ਤਾਜੀ ਸੂਈ ਦੀ ਗਾਰੰਟੀ ਆ, ਚੋਣ ਪਸਮਾ ਦੀ ਗਾਰੰਟੀ ਆ। ਐ ਨਹੀਂ ਕੋਈ ਆ ਕੇ ਕਹੂਗਾ ਵੀ ਇਹ ਬੱਚਾ ਕਿਸੇ ਦਾ ਹੋਰ ਆ। ਕਹਿਣ ਵਾਲੇ ਬਈ ਬਹੁਤ ਕੁਝ ਕਹਿ ਦਿੰਦੇ ਆ, ਤੇ ਉਹ ਚੀਜ਼ ਦੀ ਗਾਰੰਟੀ ਹੋਊਗੀ ਆਪਣੀ ਫੁੱਲ।
ਕਹਿਣ ਵਾਲੇ ਕਹਿ ਹੁੰਦੇ ਆ।
ਦੁੱਧ ਆਪਦੀ ਸੇਵਾ ਦਾ ਆਪਦੀ ਸਮਝ ਨਾਲ ਲੈ ਲੈ ਵੀ ਮੈਂ ਕਿੰਨਾ ਲੈ ਲੂੰਗਾ ਇਹ ਤੋਂ।
ਕਹਿਣ ਵਾਲੇ ਤਾਜੀ ਸੂਈ ਨੂੰ ਵੀ ਤੋਕੜ ਕਹਿੰਦੇ ਆ, ਤੇ ਜਿਹਨੂੰ ਨਹੀਂ ਪਤਾ ਲੱਗਣਾ ਉਹਨੂੰ ਤੋਕੜ ਦੇ ਮਗਰ ਬੱਚਾ ਲਾ ਦੇ, ਉਹਨੂੰ ਉਹ ਵੀ ਨਹੀਂ ਪਤਾ ਲੱਗਣਾ।
ਕਹੀ ਜਾਂਦੇ ਭਰਾਵਾ, ਤੂੰ ਉਹਨੂੰ ਉਹ ਨਹੀਂ ਪਤਾ ਲੱਗਦਾ। ਦੂਜੀ ਗੱਲ ਹੋਰ, ਲੋਕਾਂ ਦੇ ਦਿਮਾਗ ਵੇਖ ਲਓ, ਕੌਣ ਕਹਿੰਦਾ ਦੁੱਧ ਪੀਲਾ ਤੇ ਦੁੱਧ ਗਾਂ ਦੇ ਦੁੱਧ ਹੁਣ ਜਾਂ ਤਾਂ ਗਾਂ ਦਾ ਕਿਸੇ ਦਾ ਪੀਲਾ ਹੋਊਗਾ, ਕਿਸੇ ਦਾ ਚਿੱਟਾ ਹੋਊਗਾ। ਜੇ ਥੋੜੀ ਖੁਰਾਕ ਵੱਧ ਪਾ ਲਓ ਫਿਰ ਚਿੱਟਾ ਹੋ ਜਾਂਦਾ, ਨਹੀਂ ਤਾਂ ਇਹਦੇ ਜੇ ਲੈਕਟੇਸ਼ਨ ਵੱਧ ਜਾਂਦੀ ਆ, ਉਹਦੀ ਵਜ੍ਹਾ ਦੀ ਨਾਲ ਇਹ ਪੀਲਾ ਹੋ ਜਾਂਦਾ।
ਜਾਇਜ਼ ਜਿਹਾ ਮੁੱਲ।
ਜਾਇਜ਼ ਮੁੱਲ ਕਰਾਉਣਾ ਯਾਰ, ਹੋਰ ਕਿਸੇ ਕੋਲੇ 70 75 ਕਰਦਾ, ਆਪਾਂ ਮੁੱਲ ਨਹੀਂ ਕਰਨਾ, ਆਪਾਂ 62,000 ਦੀ ਦੇ ਦੇਣੀ ਆ।
ਸਹੀ ਹੈ ਦੋਸਤੋ, ਬਿਲਕੁਲ ਜਾਇਜ਼ ਡਿਮਾਂਡ ਆ, ਮੁੱਲ ਕਰਨ ਨੂੰ ਭਾਵੇਂ 70,000 75,000 ਬਾਈ ਕਹਿੰਦਾ ਕਰਾ ਲਓ, ਹੋਰ ਕਿਸੇ ਦੇ ਘਰੇ ਖੜੀ ਹੁੰਦੀ ਬਾਈ ਕਹਿੰਦਾ ਮੁੱਲ ਇੰਨਾ ਹੀ ਹੋਣਾ ਸੀ, ਪਰ ਆਪਾਂ 62,000 ਦੀ ਦੇ ਦੇਣੀ ਆ। ਚਾਰ ਪੰਜ ਪਿੰਡ ਤੁਰ ਫਿਰ ਕੇ ਗੇੜਾ ਦੇ ਆਇਓ ਪਹਿਲਾਂ। ਐਡੀ ਵਹਿੜ ਕੋਈ 60 62,000 ਦੀ ਦਿੰਦਾ ਨਹੀਂ।
ਸੀਲ ਸਾਊ ਤਾਂ ਵੇਖ ਲੈ, ਭਾਵੇਂ ਨਿਆਣਾ ਪਾਓ ਜਾਂ ਨਾ ਪਾਓ, ਸੀਲ ਸਾਊ ਦੀ ਤਾਂ ਘਰ ਤੱਕ ਦੀ ਗਾਰੰਟੀ ਅਗਲੇ ਦੀ ਉਹ।
ਸਹੀ ਹੈ, ਸੀਲ ਸਾਊ ਦੀ ਫੁੱਲ ਗਾਰੰਟੀ, ਬਾਕੀ ਜਾਤ ਵਾਲੀ ਹੈ, ਕਿਹੜਾ ਢਾਂਡੀ ਹੈ, ਲੱਤਾਂ ਮਾਰੂਗੀ।
ਬਾਕੀ ਆਇਆ ਨਾ, ਅਗਲੇ ਸੂਏ 'ਚ ਵਹਿੜ ਹੀ ਲੱਖ ਰੁਪਏ ਦੀ ਤਿਆਰ ਹੋਣੀ ਆ।
ਹਾਂ, ਵਾਧੇ ਵਾਲੀ ਦੋਸਤੋ, ਇਹ ਵੀ ਗੱਲ ਸਹੀ ਹੈ, ਵਹਿੜ ਵਾਧੇ ਵਾਲੀ ਹੈ ਕਿਉਂਕਿ ਨਵਾਂ ਹਾਣ ਆ।
ਸੂਆ ਫ੍ਰੀ ਜੀ ਪੀਤਾ ਜਾਣਾ।
ਦੂਜੇ ਸੂਏ ਨੂੰ ਜੇ ਕੋਈ ਭੈਣ ਭਰਾ ਐਰਕੇ ਦਾ ਸੂਆ ਦੁੱਧ ਪੀ ਕੇ ਰਾਜੀ ਕਰਕੇ ਸੇਲ ਵੀ ਕਰਦਾ ਤਾਂ ਵੀ ਫੁੱਲ ਪੈਸਿਆਂ ਦੀ ਵੱਛੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਆ। HF ਨਸਲ ਦੀ ਫੁੱਲ ਜਾਤ ਵਾਲੀ ਚੰਗੇ ਦੁੱਧ ਵਾਲੀ ਵਹਿੜ, ਪ੍ਰਾਈਸ ਜਾਇਜ਼ ਹੀ ਆ 62,000। ਐਡੀ ਵਹਿੜ ਜੇ ਕਿਤੇ ਫਾਰਮ ਚੋਂ ਲੈਂਦੇ ਆ 1.5-2 ਲੱਖ ਤੋਂ ਘੱਟ ਕੋਈ ਵੀ ਗੱਲਾਂ ਨਹੀਂ ਕਰਦਾ, ਪਰ ਬਿਲਕੁਲ ਜਾਇਜ਼ ਮੁੱਲ ਆ, ਮਾਣ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਆ। 20-22 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਕਿਉਂਕਿ ਹੁਣ ਰੁੱਤ ਵਧੀਆ ਆ ਗਈ ਆ, ਜੇ ਸਿਆਲਾਂ 'ਚ ਜਾਤ ਵਾਲੀਆਂ ਵਹਿੜਾਂ ਦਰਮਿਆਨੀ ਜੀ ਸੇਵਾ ਤੇ ਇੰਨਾ ਦੁੱਧ ਨਹੀਂ ਦਿੰਦੀਆਂ, ਫਿਰ ਦੇਣਾ ਵੀ ਕਿਹੜੀ ਨੇ ਆ।
ਬਾਕੀ ਹੁਣ ਪੱਠਿਆਂ ਦਾ ਟਾਈਮ ਹੋਇਆ ਪਿਆ, 2 ਵਜੇ ਪਏ ਆ। ਪੱਠਿਆਂ ਦਾ ਟਾਈਮ ਆ, ਖਾ ਪੀ ਕੇ ਗੋਲ ਬਣ ਜਾਂਦੀ ਆ।
ਦੋਸਤੋ, ਇਹ ਗੱਲ ਨੋਟ ਕਰਨ ਵਾਲੀ ਆ, ਦੁਪਹਿਰੇ ਵੀਡੀਓ ਬਣਾ ਰਹੇ ਆ 2 ਵਜੇ, ਸ਼ਾਮ ਦੀ ਚਵਾਈ 'ਚ ਅਜੇ 4 ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਸਵੇਰ ਦੀ ਚਵਾਈ ਹੋਈ ਆ, ਕੱਲ ਸ਼ਾਮ ਦੀ ਸੂਈ ਵੀ ਆ। ਫੋਨ ਨੰਬਰ ਸਕਰੀਨ ਤੇ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।